ਮਾਂ ਦੇ ਬੜੇ ਵੱਡੇ ਫਰਜ਼ ਨੇ, ਬੜੇ ਵੱਡੇ ਫਰਜ਼ ਨੇ ਇੱਕ ਮਾਂ ਦੇ, ਆਪਣੇ ਬੱਚੇ ਨੂੰ ਸਮਝਾਉਣਾ, ਗਾਈਡ ਕਰਨਾ। ਇੱਕ 18-19 ਸਾਲਾਂ ਦਾ ਬੱਚਾ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਗੱਲ, ਸਮਾਪਤੀ ਕਰਾਂਗੇ ਆਪਾਂ ਉਹ ਤੋਂ ਬਾਅਦ। 18-19 ਸਾਲ ਦਾ ਬੱਚਾ ਹੈ, ਮਹਾਰਾਜਾ ਰਣਜੀਤ ਸਿੰਘ ਉਹ ਆਪਣੇ ਰਾਜਕਾਲ ਦੇ ਸਮੇਂ ਦੌਰਾਨ ਪਹਿਲਵਾਨ ਪਾਲਿਆ ਕਰਦੇ ਸੀ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਸੀ, ਪਹਿਲਵਾਨਾਂ ਨੂੰ, ਭਲਵਾਨਾਂ ਨੂੰ। ਉਹਨਾਂ ਨੂੰ ਪਾਲਣਾ, ਉਹਨਾਂ ਨੂੰ ਟ੍ਰੇਨਿੰਗ ਦੇਣੀ, ਉਹਨਾਂ ਨੂੰ ਚੰਗੀ ਖੁਰਾਕ ਦੇਣੀ। ਫਿਰ ਸਾਲ ਦੇ ਵਿੱਚ ਇੱਕ ਦੋ ਵਾਰ ਉਹਨਾਂ ਨੇ ਕੁਸ਼ਤੀਆਂ ਕਰਾਉਣੀਆਂ। ਜਦੋਂ ਕੁਸ਼ਤੀਆਂ ਕਰਾਉਂਦੇ ਸੀ ਤੇ ਉੱਥੇ ਫਿਰ ਬਾਹਰੋਂ ਵੀ ਪਹਿਲਵਾਨ ਆਉਂਦੇ ਸੀ, ਉੱਥੇ ਆ ਕੇ ਅਖਾੜੇ 'ਚ ਘੁਲਦੇ ਸੀ। ਉੱਥੇ ਇੱਕ 18-19 ਸਾਲ ਦਾ ਨੌਜਵਾਨ ਜਾਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਸਿੰਘਾਸਨ ਤੇ ਬੈਠੇ ਅਖਾੜੇ 'ਚ ਕੁਸ਼ਤੀ ਦੇਖ ਰਹੇ ਨੇ ਤੇ ਉਹਦੇ ਤਿਆਰ ਕੀਤੇ ਹੋਏ ਮਹਾਰਾਜਾ ਰਣਜੀਤ ਸਿੰਘ ਦੇ ਨੌਜਵਾਨ ਉਹ ਪਹਿਲਵਾਨ ਅਖਾੜੇ ਵਿੱਚ ਨੇ ਤੇ 18-19 ਸਾਲ ਦਾ ਇੱਕ ਨੌਜਵਾਨ ਜਾਂਦਾ, ਉਹ ਅਖਾੜੇ ਵਿੱਚ ਕੁੱਦਦਾ ਜਾ ਕੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਪਹਿਲੇ ਹੀ ਪਹਿਲਵਾਨ ਨੂੰ ਢਾਹ ਲੈਂਦਾ, ਉਹਦੇ ਮੋਢੇ ਲਵਾ ਦਿੰਦਾ। ਤੇ ਉਸ ਤੋਂ ਬਾਅਦ ਅਗਲਾ ਪਹਿਲਵਾਨ ਆਉਂਦਾ, ਉਹਨੂੰ ਵੀ ਚਿੱਤ ਕਰਦਾ। ਤੇ ਮਹਾਰਾਜਾ ਰਣਜੀਤ ਸਿੰਘ ਸਿੰਘਾਸਨ ਤੋਂ ਉੱਠਦੇ ਆ ਤੇ ਚਾਹੁੰਦੇ ਆ ਮੈਂ ਇਸ ਨੌਜਵਾਨ ਨੂੰ ਇਨਾਮ ਦੇਵਾਂ ਜਾ ਕੇ। ਜਦੋਂ ਇਨਾਮ ਦੇਣ ਲੱਗਦਾ ਤਾਂ ਰੋਕ ਦਿੰਦਾ, ਕਹਿੰਦਾ, ਹਜੇ ਰੁਕ ਜਾਓ, ਹਜੇ ਮੈਂ ਇਨਾਮ ਲੈਣ ਦੇ ਲਾਇਕ ਨਹੀਂ ਹੋਇਆ, ਤੁਹਾਡਾ ਹੋਰ ਕੋਈ ਪਹਿਲਵਾਨ ਹੈਗਾ ਤੇ ਉਹਨੂੰ ਵੀ ਮੈਦਾਨ ਦੇ ਵਿੱਚ ਲੈ ਕੇ ਆਓ। ਤੇ ਤੀਜਾ ਆਉਂਦਾ, ਆਉਂਦੇ ਨੂੰ ਚਿੱਤ ਕਰ ਦਿੰਦਾ। ਤੇ ਫੇਰ ਉੱਠਦੇ ਮਹਾਰਾਜਾ ਰਣਜੀਤ ਸਿੰਘ ਵੀ ਨੌਜਵਾਨਾ, ਇਨਾਮ ਤੇ ਲੈ ਲੈ। ਕਹਿੰਦਾ, ਨਹੀਂ, ਜੇ ਹੋਰ ਹੈ ਤੇ ਉਹਨੂੰ ਵੀ ਲੈ ਕੇ ਆਓ। ਚੌਥਾ ਆਉਂਦਾ, ਉਹਨੂੰ ਵੀ ਚਿੱਤ ਕਰ ਦਿੰਦਾ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਨੌਜਵਾਨਾ, ਇਨਾਮ ਤੇ ਲੈ ਲੈ। ਕਹਿੰਦਾ, ਹੁਣ ਰੁਕ ਜਾਓ, ਇੱਕ ਪੜਾਅ ਰਹਿ ਗਿਆ, ਪੰਜਵਾਂ ਵੀ ਭੇਜ ਦਿਓ। ਜਦੋਂ ਪੰਜਵੇਂ ਦੀ ਵਾਰੀ ਆਈ, ਹਿੰਮਤ ਨਾ ਹੋਈ ਮੈਦਾਨ ਵਿੱਚ ਆਉਣ ਦੀ, ਉੱਥੇ ਹੀ ਬੈਠਾ ਰਹਿ ਗਿਆ। ਤੇ ਮਹਾਰਾਜਾ ਰਣਜੀਤ ਸਿੰਘ ਆਏ, ਅਖਾੜੇ 'ਚ ਆਏ, ਨੌਜਵਾਨ ਕੋਲ ਆਏ, ਉਹਦੀ ਕੰਡ ਤੇ ਦਿੱਤੀ ਥਾਪੀ। ਕਹਿੰਦੇ, ਪੁੱਤਰਾ, ਨਾਂ ਕੀ ਹੈ ਤੇਰਾ? ਕਹਿੰਦਾ, ਮਾਂ ਨੇ ਮੇਰਾ ਨਾਂ ਹਰੀ ਸਿੰਘ ਰੱਖਿਆ, ਹਰੀ ਸਿੰਘ। ਆਪਣੇ ਗਲ 'ਚੋਂ ਲਾਹਿਆ ਕੰਠਾ, ਉਸ ਨੌਜਵਾਨ ਦੇ ਗਲ ਵਿੱਚ ਪਾ ਦਿੱਤਾ। ਐਡੀ ਦਲੇਰੀ ਕਿੱਥੋਂ ਆਈ? ਐਡਾ ਜਜ਼ਬਾ ਕਿੱਥੋਂ ਆਇਆ? ਕਹਿੰਦਾ, ਆਹ ਸੋਚ ਦੇ ਵਿੱਚ ਕਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਿਨਾਂ ਦੂਜੀ ਚੀਜ਼ ਨਹੀਂ ਮੈਂ ਪੈਣ ਦਿੱਤੀ। ਆਹ ਸਰੀਰ ਦੇ ਵਿੱਚ ਮਾਂ ਦੀ ਦਿੱਤੀ ਹੋਈ ਖੁਰਾਕ ਤੋਂ ਬਿਨਾਂ ਕੋਈ ਨਸ਼ਾ ਨਹੀਂ ਆਉਣ ਦਿੱਤਾ। ਮਾਂ ਦੀ ਦਿੱਤੀ ਹੋਈ ਸਿੱਖਿਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਮੇਰੇ ਕੋਲ ਹੈ। ਬਸ ਆਹੀ ਜਜ਼ਬਾ ਹੈ, ਆਹੀ ਦਲੇਰੀ ਆ, ਜਿਹਦੇ ਨਾਲ ਮੈਂ ਪੰਜਾਂ ਨੂੰ ਚਿੱਤ ਕਰ ਦਿੱਤਾ। ਆਹ ਸਿੱਖਿਆ ਮੇਰੇ ਕੋਲੇ ਮੇਰੀ ਮਾਂ ਦੀ। ਗਲ ਚੋਂ ਲਾਹਿਆ ਕੰਠਾ ਮਹਾਰਾਜਾ ਰਣਜੀਤ ਸਿੰਘ ਨੇ, ਗਲ 'ਚ ਪਾ ਦਿੱਤਾ ਨੌਜਵਾਨ ਦੇ।
ਤੇ ਉਹਨੂੰ ਪੁੱਛਦਾ, ਕੀ ਕਰਦਾ ਹੁੰਦਾ? ਕਹਿੰਦਾ, ਮੈਂ ਵਿਹਲਾ। ਕਹਿੰਦਾ, ਫਿਰ ਅੱਜ ਤੋਂ ਮੇਰੀ ਫੌਜ ਵਿੱਚ ਭਰਤੀ ਹੋ ਜਾ ਤੂੰ। ਕਹਿੰਦਾ, ਸਤ ਵਚਨ। ਫੌਜ ਵਿੱਚ ਭਰਤੀ ਹੋਇਆ ਤੇ ਘਰ ਨੂੰ ਚੱਲਿਆ। ਘਰ ਚੱਲਿਆ, ਗਲ 'ਚ ਕਾਂਠਾ ਪਾਇਆ, ਬੜਾ ਖੁਸ਼ ਜਾ ਰਿਹਾ ਘਰ ਨੂੰ। ਤੇ ਆਪਣੀ ਮਾਂ ਕੋਲ ਜਾਂਦਾ, ਮਾਂ ਨੂੰ ਆਪਣੇ ਪੁੱਤ ਨੂੰ ਦੇਖ ਕੇ ਮਾਂ ਨੂੰ ਤਾਂ ਵੈਸੇ ਹੀ ਖੁਸ਼ੀ ਹੋ ਜਾਂਦੀ ਹੈ ਜਦ ਘਰ ਆਉਂਦਾ। ਜਦੋਂ ਗਿਆ ਘਰ ਤੇ ਮਾਂ ਦੇ ਕੋਲ ਗਿਆ ਤੇ ਖੁਸ਼ ਦੇਖਿਆ ਮਾਂ ਨੇ ਤੇ ਪੁੱਛਿਆ, ਪੁੱਤ ਵੇ ਬੜਾ ਖੁਸ਼ ਹੈ? ਕਹਿੰਦਾ, ਮਾਂ, ਅੱਜ ਮੈਂ ਪਹਿਲੇ ਨੰਬਰ ਤੇ ਆਇਆ, ਮੈਂ ਫਸਟ ਆਇਆ, ਆਹ ਦੇਖ ਮੈਨੂੰ ਇਨਾਮ ਮਿਲਿਆ। ਦੇਖੀਂ ਪੁੱਤ ਵੇ, ਕਿਤੋਂ ਚੋਰੀ ਤਾਂ ਨਹੀਂ ਕੀਤਾ? ਜੇ ਸਰਕਾਰ ਨੂੰ ਪਤਾ ਲੱਗ ਗਿਆ, ਬੜੀ ਸਖਤ ਸਜ਼ਾ ਦੇਵੇਗੀ। ਮਾਂ, ਇਹ ਦਿੱਤਾ ਹੀ ਸਰਕਾਰ ਨੇ ਹੈ ਮੈਨੂੰ। ਪੁੱਤ ਵੇ, ਕਿਵੇਂ ਮਿਲਿਆ? ਮਾਂ, ਅਖਾੜੇ 'ਚ ਕੁਸ਼ਤੀ ਹੋ ਰਹੀ ਸੀ, ਮੈਂ ਉੱਥੇ ਗਿਆ, ਮੈਂ ਕੁਸ਼ਤੀ ਲੜੀ, ਮੈਂ ਪੰਜ ਪਹਿਲਵਾਨਾਂ ਨੂੰ ਢਾਹਿਆ, ਚਾਰ ਪਹਿਲਵਾਨਾਂ ਨੂੰ ਢਾਹਿਆ, ਪੰਜਵਾਂ ਆਇਆ ਹੀ ਨਹੀਂ, ਤੇ ਮੈਂ ਉੱਥੋਂ ਮੈਨੂੰ ਇਨਾਮ ਵਿੱਚ ਦਿੱਤਾ। ਮਾਂ, ਇੱਕ ਤੇਰੀ ਦਿੱਤੀ ਹੋਈ ਸਿੱਖਿਆ ਨੇ ਹੋਰ ਕੰਮ ਕੀਤਾ, ਕਰਾਮਾਤ ਹੋਈ, ਮੈਨੂੰ ਅੱਜ ਸਰਕਾਰੀ ਨੌਕਰੀ ਵੀ ਮਿਲ ਗਈ ਉਸੇ ਦਰਬਾਰ ਦੇ ਵਿੱਚ। ਤੇ ਜਿੰਨਾ ਸਰੀਰਕ ਪੱਖੋਂ ਹਰੀ ਸਿੰਘ ਨਲੂਆ ਤਕੜਾ ਸੀ, ਤੇ ਓਡਾ ਹੀ ਤਕੜਾ ਕਰੈਕਟਰ ਸੀ ਹਰੀ ਸਿੰਘ। ਸਾਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ ਅੱਜ। ਸਾਡੇ ਬੱਚਿਆਂ ਚੋਂ ਸਾਨੂੰ ਆਹ ਲੱਭਣ ਦੀ ਲੋੜ ਹੈ। ਸਾਡੇ ਬੱਚਿਆਂ ਦੇ ਜਿੱਥੇ ਚੰਗੇ ਜੁੱਸੇ ਨੇ ਤੇ ਸਾਡੇ ਬੱਚਿਆਂ ਦੇ ਓਡੇ ਤਕੜੇ ਕਰੈਕਟਰ ਹੋਣ, ਸਾਨੂੰ ਆਹ ਚੀਜ਼ਾਂ ਦੀ ਲੋੜ ਹੈ। ਤੇ ਮਹਾਰਾਜਾ ਰਣਜੀਤ ਸਿੰਘ ਦਾ ਉਹ ਜਰਨੈਲ ਜਿੱਡਾ ਜੁੱਸੇ ਦਾ ਤਕੜਾ ਤੇ ਓਡਾ ਕਰੈਕਟਰ ਦਾ ਕਿੱਡਾ ਤਕੜਾ। ਜਦੋਂ ਬਾਨੋ ਬੇਗਮ ਬੀਬੀ ਉਸ ਨੌਜਵਾਨ ਦੇ ਦਰਸ਼ਨ ਕਰਦੀ ਤੇ ਉਹਦੇ ਮੋਹਿਤ ਹੋ ਜਾਂਦੀ ਹੈ ਤੇ ਉਹਦੇ ਕੋਲ ਜਾਂਦੀ ਹੈ, ਸਿਪਾਹੀ ਅੱਗੇ ਭੇਜ ਦਿੰਦੇ ਨੇ, ਮਿਲਣ ਆਉਂਦੀ ਹੈ ਹਰੀ ਸਿੰਘ ਨਲੂਏ ਨੂੰ ਤੇ ਸਿੱਧਾ ਨਹੀਂ ਕਹਿ ਸਕਦੀ ਤੇ ਵਲ ਪਾ ਕੇ ਕਹਿੰਦੀ ਆ, ਮੇਰੀ ਕੁੱਖ ਤੋਂ ਤੇਰੇ ਵਰਗਾ ਪੁੱਤਰ ਪੈਦਾ ਹੋਵੇ, ਮੈਂ ਇਹ ਚਾਹੁੰਦੀ ਆ। ਤੇ ਉਹ ਕਰੈਕਟਰ ਦਾ ਐਡਾ ਯੋਧਾ ਤੇ ਉਹਨੂੰ ਆਪਣੇ ਵਾਲੀ ਜਗ੍ਹਾ ਤੇ ਬਿਠਾਉਂਦਾ ਤੇ ਉਹਦੀ ਗੋਦ ਵਿੱਚ ਆਪਣਾ ਸੀਸ ਰੱਖ ਦਿੰਦਾ ਹੈ। ਹਰੀ ਸਿੰਘ ਨਲੂਆ, ਅੱਜ ਤੋਂ ਤੇਰਾ ਪੁੱਤਰ ਹੈ, ਤੂੰ ਮੇਰੀ ਮਾਂ ਹੈ, ਮੈਂ ਅੱਜ ਤੋਂ ਤੇਰਾ ਪੁੱਤ ਹੋਵਾਂਗਾ। ਸਾਨੂੰ ਐਸੇ ਕਰੈਕਟਰ ਦੀ ਲੋੜ ਹੈ। ਜਿੱਥੇ ਸਾਨੂੰ ਨੌਜਵਾਨ ਜੁੱਸਿਆਂ ਦੀ ਲੋੜ ਹੈ, ਉੱਥੇ ਸਾਨੂੰ ਓਡੇ ਵੱਡੇ ਕਰੈਕਟਰ ਦੀ ਲੋੜ ਹੈ। ਕਿੱਥੋਂ ਪੈਦਾ ਹੋਏਗਾ ਕਰੈਕਟਰ? ਇਹ ਸਾਡੀਆਂ ਮਾਵਾਂ ਆਪ ਬਾਣੀ ਪੜ੍ਹਨ, ਗੁਰੂ ਕੋਲ ਆਉਣ, ਗੁਰੂ ਦੀ ਸਿੱਖਿਆ ਸਾਡੇ ਬੱਚੇ ਦੀ ਝੋਲੀ ਪਵੇ ਤੇ ਸਾਡੇ ਅੱਜ ਵੀ ਐਸੇ ਨੌਜਵਾਨ ਪੈਦਾ ਹੋ ਜਾਣ।